ਸਾਰੀਆਂ ਮੰਗਾਂ ਵਾਸਤੇ, ਸਾਰੇ ਵਿਸ਼ਿਆਂ ਦੀਆਂ, ਮਾਸਟਰ ਕੇਡਰ ਦੀਆਂ, ਲੈਕਚਰਰ ਦੀਆਂ ਪੋਸਟਾਂ ਵਾਸਤੇ, ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟਾਂ ਵਾਸਤੇ, ਉਮਰ ਹੱਦ ਛੋਟ ਪਚਵੰਜਾ ਪਰਸੈਂਟ ਰੱਦ ਕਰਾਉਣ ਵਾਸਤੇ ਦੋ ਅਕਤੂਬਰ ਨੂੰ ਸੰਗਰੂਰ, ਮੁੱਖ ਮੰਤਰੀ ਦੇ ਸ਼ਹਿਰ, ਉਹਨਾਂ ਦਾ ਪੁਤਲਾ ਫੂਕ ਕੇ ਲੋਕਾਂ ਨੂੰ ਇਹ ਗੱਲ ਦੱਸਣੀ ਹੈ ਕਿ ਅਸਲ ਦੇ ਵਿੱਚ ਅੱਜ ਦੇ ਰਾਵਣ ਕੌਣ ਹੈ, ਕਿਉਂਕਿ ਕਰੀਬ ਚਾਰ ਸਾਲ ਹੋ ਚੁੱਕੇ ਹੈ, ਇੱਕ ਵੀ ਭਰਤੀ ਨਹੀਂ ਦਿੱਤੀ। ਜਿਹੜੀਆਂ ਪਿਛਲੇ ਸਮਿਆਂ ਦੀਆਂ ਸੀ ਉਹ ਰੱਦ ਕਰਤੀਆਂ। ਜੇ ਕੋਈ ਇਸ਼ਤਿਹਾਰ ਦਿੱਤਾ ਹੈ ਤਾਂ ਉਹ ਵਾਪਸ ਲੈ ਲਿਆ, ਭਾਵੇਂ ਲੈਕਚਰਰ ਦਾ ਹੋਵੇ, ਭਾਵੇਂ ਸਕੂਲ ਸਿੱਖਿਆ ਬੋਰਡ ਦੇ ਵਿੱਚ ਵਿਭਾਗ ਦੇ ਵਿੱਚ ਚਪੜਾਸੀਆਂ ਦਾ ਜਾਂ ਹੋਰ ਪੋਸਟਾਂ ਦਾ, ਨਾਨ ਜਿਹੜਾ ਟੀਚਿੰਗ ਦੀਆਂ ਪੋਸਟਾਂ ਦਾ ਸੀ, ਤਾਂ ਅਨੇਕਾਂ ਭਰਤੀਆਂ ਉਹ ਨੇ ਜਿਹੜੀਆਂ ਵਾਪਸ ਲਈਆਂ ਨੇ ਪੀਟੀਆਈ ਦੀਆਂ, ਛੇ ਸੌ ਛਿਆਲੀ ਦੀਆਂ, ਦੋ ਹਜ਼ਾਰ। ਤਾਂ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਮੰਗਾਂ ਦਾ ਹੱਲ ਹੋਵੇ, ਇਹੀ ਗੱਲ ਵਿਜੇਂਦਰ ਸਿੰਗਲਾ ਵੀ ਕਹਿੰਦਾ ਸੀ ਕਿ ਪਚਵੰਜਾ ਰੱਦ ਨਹੀਂ ਹੋਣੀ। ਇਹੀ ਗੱਲ ਪਿਛਲੇ ਸਮਿਆਂ ਦੇ ਵਿੱਚ ਕਾਂਗਰਸ ਸਰਕਾਰ ਕਹਿੰਦੀ ਸੀ ਕਿ ਪੋਸਟਾਂ ਤਾਂ ਸਾਡੇ ਕੋਲੇ ਖਾਲੀ ਹੈ ਨਹੀਂ ਗੀਆਂ, ਤਾਂ ਉਹ ਸਾਰੇ ਉਹਨਾਂ ਸਮਿਆਂ ਦੇ ਵਿੱਚ ਤੁਸੀਂ ਸੰਘਰਸ਼ ਕਰਕੇ ਪੋਸਟਾਂ ਕਢਵਾਈਆਂ ਨੇ। ਤਾਂ ਇਹ ਪਾਰਟੀ ਜਿਹੜੀ ਲੋਕਾਂ ਦੀ ਕਹਿੰਦੀ ਸੀ, ਜਿਹੜੀ ਕਹਿੰਦੀ ਸੀ ਭਰਤੀ ਕੈਲੰਡਰ ਲਾਗੂ ਕਰੂੰ, ਤਾਂ ਇਸ ਨੂੰ ਵੀ ਮਜਬੂਰ ਕਰਨਾ, ਇਸ ਨੂੰ ਵੀ ਮਨਾਉਣਾ, ਇਸ ਤੋਂ ਵੀ ਪੋਸਟਾਂ ਲੈਣੀਆਂ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਪਰ ਇਹ ਤੁਹਾਡੇ ਤੇ ਨਿਰਭਰ ਹੈ। ਕਈ ਵਾਰ ਤੁਸੀਂ ਇਸ ਗੱਲ ਤੇ ਸ਼ਰਮ ਮੰਨਦੇ ਹੋ ਕਿ ਅਸੀਂ ਬੇਰੁਜ਼ਗਾਰ ਹੋਣ ਦੀ ਸਾਨੂੰ ਸ਼ਰਮ ਲੱਗਦੀ ਹੈ, ਕੋਈ ਪੋਸਟਾਂ ਵਾਇਰਲ ਕਰਨ ਦੀ, ਸਰਗਰਮੀਆਂ ਕਰਨ ਦੀ, ਮੀਟਿੰਗਾਂ ਦੇ ਵਿੱਚ ਆਉਣ ਦੀ, ਤਾਂ ਇਸ ਕਰਕੇ ਸਰਕਾਰ ਨੂੰ ਜਿਹੜਾ ਲਾਹਾ ਮਿਲ ਰਿਹਾ ਤੁਹਾਡੀ ਚੁੱਪ ਦਾ, ਤੁਹਾਡੀ ਖਾਮੋਸ਼ੀ ਦਾ। ਜੇ ਦੋ ਤਰੀਕ ਨੂੰ, ਦੋ ਅਕਤੂਬਰ ਨੂੰ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੋਕਾਂ ਨੇ ਦੁਸਹਿਰਾ ਮਨਾਉਣਾ ਹੈ, ਤੇ ਆਪਾਂ ਉਸ ਮੌਕੇ ਤੇ ਇਹ ਗੱਲ ਦੱਸੀਏ, ਜਿਵੇਂ ਪੰਦਰਾਂ ਅਗਸਤ ਤੇ ਦੱਸਿਆ ਸੀ, ਇਕੱਤੀ ਜੁਲਾਈ ਤੇ ਕੀਤਾ ਸੀ ਆਪਾਂ, ਤਾਂ ਲੋਕਾਂ ਨੂੰ ਇਹ ਗੱਲ ਦੱਸੀਏ ਕਿ ਦੁਸਹਿਰਾ ਸਾਡੇ ਵਾਸਤੇ ਅੱਜ ਦਾ ਰਾਵਣ ਬੇਰੁਜ਼ਗਾਰਾਂ ਵਾਸਤੇ ਸਿੱਖਿਆ ਮੰਤਰੀ ਬਣਿਆ, ਅੱਜ ਦਾ ਰਾਵਣ ਮੁੱਖ ਮੰਤਰੀ ਬਣਿਆ, ਅੱਜ ਦਾ ਰਾਵਣ ਸਿਹਤ ਮੰਤਰੀ ਬਣਿਆ, ਅੱਜ ਦਾ ਰਾਵਣ ਕੇਜਰੀਵਾਲ ਬਣਿਆ, ਉਹਦੀ ਟੀਮ ਬਣੀ ਹੋਈ ਹੈ। ਤਾਂ ਉਹ ਜਦੋਂ ਅਸੀਂ ਲੋਕਾਂ 'ਚ, ਜਨਤਾ 'ਚ ਗੱਲ ਲੈ ਕੇ ਜਾਵਾਂਗੇ ਤਾਂ ਇਹ ਗੱਲ ਜਨਤਕ ਹੋਊਗੀ, ਫਿਰ ਤੁਹਾਡੀਆਂ ਮੰਗਾਂ ਲਾਜ਼ਮੀ ਮੰਨੀਆਂ ਜਾਣੀਆਂ ਨੇ। ਜੇ ਘਰਾਂ 'ਚ ਬੈਠ ਕੇ ਕੱਲੀਆਂ ਤਿਆਰੀਆਂ ਤੱਕ ਰਹੋਗੇ, ਜੇ ਘਰਾਂ 'ਚ ਬੈਠ ਕੇ ਇਕੱਲਾ ਇਹ ਦੇਖਦੇ ਰਹੋਗੇ ਕਿ ਕੁਝ ਕੁ ਸਾਥੀ ਲੜ ਰਹੇ ਨੇ, ਸਾਡਾ ਮਸਲਾ ਹੱਲ ਹੋ ਜਾਣਾ, ਜੇ ਸਿਰਫ ਸਰਕਾਰ ਦੇ ਵੱਲ ਵੇਖਦੇ ਰਹੋਗੇ ਕਿ ਊਠ ਦਾ ਬੁੱਲ ਕਦੋਂ ਡਿੱਗਦਾ, ਤਾਂ ਇਹ ਨਹੀਂ ਹੋਣਾ। ਤੁਹਾਨੂੰ ਲੋੜ ਹੈ ਦੋ ਤਰੀਕ ਨੂੰ ਤੁਸੀਂ ਜ਼ਿੰਦਗੀ ਦੇ ਵਿੱਚ ਸ਼ਾਇਦ ਕਦੇ ਅਜਿਹਾ ਦੁਸਹਿਰਾ ਨਹੀਂ ਵੇਖਿਆ ਹੋਣਾ ਜਦੋਂ ਕਿਸੇ ਮੌਕੇ ਦੇ ਹਾਕਮਾਂ ਦੇ ਪੁਤਲੇ ਫੂਕੇ ਗਏ ਹੋਣ, ਉਹਨਾਂ ਦੇ ਬੁੱਤ ਬਣਾ ਕੇ ਫੂਕੇ ਗਏ ਹੋਣ। ਤਾਂ ਇਹ ਦੁਸਹਿਰਾ ਹੋ ਸਕਦਾ ਤੁਹਾਡੀ ਜ਼ਿੰਦਗੀ ਦਾ ਆਖਰੀ ਦੁਸਹਿਰਾ ਵੀ ਹੋਵੇ। ਕਾਮਨਾ ਤਾਂ ਇਹ ਕਰਦੇ ਆ ਕਿ ਹਰੇਕ ਸਾਲ ਤੁਸੀਂ ਸਾਡੇ ਸਮਾਜ ਵਾਸਤੇ, ਸਾਡੇ ਵਰਗ ਵਾਸਤੇ ਜੋਕਾ ਬਣੇ ਅਜਿਹੇ ਲੋਕਾਂ ਦੇ ਪੁਤਲੇ ਫੂਕ ਕੇ ਦੁਸਹਿਰਾ ਮਨਾਓ, ਪਰ ਆਓ ਆਪਣੇ ਰੁਜ਼ਗਾਰ ਵਾਸਤੇ ਆਪਾਂ ਦੋ ਤਰੀਕ ਨੂੰ ਸੰਗਰੂਰ ਸਵੇਰੇ ਗਿਆਰਾਂ ਵਜੇ ਇਕੱਠੇ ਹੋ ਕੇ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਇਹ ਭਗਵੰਤ ਮਾਨ ਦਾ, ਇਹ ਸਿੱਖਿਆ ਮੰਤਰੀ ਦਾ, ਇਹ ਸਿਹਤ ਮੰਤਰੀ ਦਾ, ਕੇਜਰੀਵਾਲ ਦਾ ਆਪਾਂ ਦੁਸਹਿਰਾ ਮਨਾਈਏ। ਉਮੀਦ ਹੈ ਤੁਸੀਂ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ, ਆਪੋ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਇਸ ਗੱਲ ਤੇ ਸਰਗਰਮੀ ਕਰੋਗੇ, ਤਿਆਰ ਹੋ ਕੇ ਖੁਦ ਆਪ ਹੋਰ ਸਾਥੀਆਂ ਨੂੰ ਨਾਲ ਲੈ ਕੇ, ਪਰਿਵਾਰਕ ਮੈਂਬਰਾਂ ਨੂੰ ਲੈ ਕੇ ਸੰਗਰੂਰ ਪਹੁੰਚੋਗੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।